हां जी मेरे पुंछी भैन भ्राओ, सारें गी जय श्री कृष्णा। केह् हाल चाल ऐ? उम्मीद करनी आं तुस सारे ठीक होसो। ते अज्ज ना व्लॉग इक खास ऐ। खास इस वास्ते ऐ कि जिन्हां महापुरुषां असां वास्ते शहादतां दित्तियां, जिन्हां कौम वास्ते शहादतां दित्तियां, अज्ज असां दी जेह्ड़ी नमीं जनरेशन ऐ, ओह् उन्हां की बिल्कुल याद नहीं करनी। उसकी ते पता ही नहीं है कॉन्सेप्ट, हिस्ट्री पता ही नहीं है। हिस्ट्री दा जेह्ड़े बच्चे न, ओह् जाने ही नहीं है। ते अज्ज एह् छोटा जेहा व्लॉग जेह्ड़ा ऐ, एह् उन्हां बच्चेआं वास्ते ऐ जिन्हां की एह् चीज पता लगनी चाहिदी कि साढ़े पूर्वजां असां वास्ते केह् केह् कीता और अस अज्ज इस काबल बने आं, किस तरह बने आं। ते अज्ज शुरुआत करसांगी मैं गुरु तेग बहादुर जी तो, जिन्हां अपनी शहादत दित्ती, अपना सीस दित्ता, जित्थे अज्ज सीसगंज गुरुद्वारा जेह्ड़ा ऐ दिल्ली विच, चांदनी चौक विच जेह्ड़ा गुरुद्वारा, अस उत्थे जाने आं, अस उत्थे नतमस्तक होने आं, ओह् सीसगंज गुरुद्वारा जेह्ड़ा ऐ, गुरु तेग बहादुर जी ने जेह्ड़ा ऐ उत्थे सीस रखेआ गेआ सी, उत्थे ही उन्हां दी शहादत होई सी। और उत्थे ना तिन्न बंदेआं दी होर शहादत होई सी, भाई दयाला जी, भाई मती दास जी ते भाई सती दास जी, जो कि इक ब्राह्मण फैमिली तो बिलोंग करने सन। और उन्हां जेह्ड़े पूर्वज सन राजा गौतम, ओह् गुरु गोबिंद सिंह जी ने जेह्ड़े सेवादार सन, उन्हां की बहुत मन्नने सन ओह् अपने गुरुआं दी तरह। ते उत्थे जिस वक्त शहादत दित्ती गेई ते गुरु तेग बहादुर सिंह जी की जिस वक्त उन्हां कैद कीता ते उन्हां ने सामने जेह्ड़ा ऐ सब तो पैह्ले भाई मती दास जी नी शहादत दित्ती गेई। उन्हां की आरे विच रखी के चिराया गेआ, ताकि इक डर ने कारण, इक खौफ ने कारण जेह्ड़ा गुरु तेग बहादुर जी जेह्ड़े हन, ओह् उन्हां दी गल्लां की, उन्हां दी शर्तां की मंजूर करन। लेकिन गुरु तेग बहादुर सिंह जी एह् चीज फिर नहीं मन्नी, अपने जेह्ड़ी गल्ल सी उस पर बिल्कुल ओह् अटल रहे।
ਫਿਰ ਜਿਹੜੀ ਹੈ ਉਹਨਾਂ ਭਾਈ ਸਤੀ ਦਾਸ ਜੀ ਨੇ ਸ਼ਹਾਦਤ ਦਿੱਤੀ ਕਿ ਗੁਰੂ ਤੇਗ ਬਹਾਦਰ ਸਿੰਘ ਜੀ ਕੀ ਇੱਕ ਡਰ ਹੋਰ ਦਈਏ, ਖੌਫ ਦਈਏ ਉਹਨਾਂ ਕੀ, ਤੇ ਉਹਨਾਂ ਭਾਈ ਸਤੀ ਦਾਸ ਜੀ ਕੀ ਜਿਹੜਾ ਹੈ ਉਹ ਪੂਰੇ ਉਹਨਾਂ ਨੇ ਸਰੀਰ ਕੀ ਜਿਹੜਾ ਹੈ ਰੂੰ ਵਿੱਚ ਲਪੇਟਿਆ। ਰੂੰ ਵਿੱਚ ਲਪੇਟਣੇ ਤੋਂ ਬਾਅਦ ਉਹਨਾਂ ਨੇ ਪੂਰੇ ਸਰੀਰ ਕੀ ਅੱਗ ਲਗਾਈ ਤਾਂ ਕਿ ਗੁਰੂ ਤੇਗ ਬਹਾਦਰ ਸਿੰਘ ਜੀ ਵਿੱਚ ਜਿਹੜੀ ਹੈ ਦਹਿਸ਼ਤ ਫੈਲੇ ਔਰ ਉਹ ਔਰੰਗਜ਼ੇਬ ਦੀਆਂ ਜਿਹੜੀਆਂ ਸ਼ਰਤਾਂ ਹਨ, ਜਿਹੜੀਆਂ ਗੱਲਾਂ ਹਨ, ਉਹ ਕਬੂਲ ਕਰਨ। ਲੇਕਿਨ ਉਹਨਾਂ ਆਪਣਾ ਵਿਸ਼ਵਾਸ ਬਣਾਏ ਰੱਖਿਆ ਆਪਣੇ ਗੁਰੂਆਂ ਪਰ, ਅਟਲ ਰਹੇ ਆਪਣੇ ਵਿਸ਼ਵਾਸ ਕੀ ਲਈ, ਡਗਮਗਾਏ ਨਹੀਂ ਔਰ ਆਪਣੀ ਸ਼ਹੀਦੀ ਦਿੱਤੀ। ਔਰ ਅੰਤ ਵਿੱਚ ਜਿਹੜਾ ਹੈ ਉਹਨਾਂ ਨਾ ਧੜ ਜਿਹੜਾ ਹੈ ਉਹ ਅਲੱਗ ਹੋਇਆ, ਸੀਸ ਉਹਨਾਂ ਨਾ ਅਲੱਗ ਹੋਇਆ ਤੇ ਧੜ ਜਿਹੜਾ ਹੈ ਗੁਰਦੁਆਰਾ ਸੀਸਗੰਜ ਸਾਹਿਬ ਜਿਹੜਾ ਉੱਥੇ ਹੀ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਹੈ, ਕਿਉਂਕਿ ਉਹਨਾਂ ਕੀ ਫੋਰਸਫੁਲੀ ਜਿਹੜਾ ਹੈ ਕਨਵਰਸ਼ਨ ਕਰਨੇ ਵਾਸਤੇ ਆਖਿਆ ਜਾ ਰਿਹਾ ਸੀ, ਜਿੱਥੇ ਤੱਕ ਮੇਰੇ ਕੀ ਪਤਾ ਹੈ ਔਰ ਮੈਂ ਜਿਹੜੇ ਹਿਸਟੋਰਿਕ ਪਰਸਨ ਹਨ ਉਹਨਾਂ ਕੋਲ ਜਿਹੜਾ ਮੈਂ ਸੁਣਿਆ ਹੈ ਹਿਸਟਰੀ ਨੇ ਬਾਰੇ ਵਿੱਚ, ਫੋਰਸਫੁਲੀ ਉਹਨਾਂ ਕੀ ਕਨਵਰਸ਼ਨ ਕਰਨੇ ਸਨ ਕਿ ਤੁਸੀਂ ਜਿਹੜਾ ਧਰਮ ਇਹ ਕਬੂਲ ਕਰੋ, ਲੇਕਿਨ ਉਹਨਾਂ ਜਿਹੜਾ ਆਪਣਾ ਧਰਮ ਕਬੂਲ ਨਹੀਂ ਕੀਤਾ। ਉਸ ਤੋਂ ਬਾਅਦ ਹੋਇਆ ਇਹ ਕਿ ਭਾਈ ਜੇਤਾ ਜੀ ਜਿਹੜੇ ਸਨ ਉਹ ਆਏ ਤੇ ਉਹਨਾਂ ਨਾਲ ਜਿਹੜਾ ਗੁਰੂ ਤੇਗ ਬਹਾਦਰ ਸਿੰਘ ਜੀ ਦਾ ਜਿਹੜਾ ਧੜ ਸੀ ਉਸ ਕੀ ਉਹ ਲੈ ਕੇ ਆਪਣੇ ਘਰ ਗਏ ਹਨ ਤੇ ਉਹਨਾਂ ਆਪਣੇ ਘਰ ਕੀ ਜਾ ਕੇ ਪੂਰੀ ਅੱਗ ਲਗਾਈ, ਕਿਉਂਕਿ ਇੱਕ ਕਿਸਮ ਨਾਲ ਉਹਨਾਂ ਗੁਰੂ ਜੀ ਨਾਲ ਜਿਹੜਾ ਹੈ ਸੰਸਕਾਰ ਕੀਤਾ ਔਰ ਉਹਨਾਂ ਕੀ ਪਤਾ ਸੀ ਅਗਰ ਬਾਕੀਆਂ ਕੀ ਪਤਾ ਲੱਗੀ ਹੈ ਤਾਂ ਉਹਨਾਂ ਨਾਲ ਵੀ ਰਹਿਣਾ ਜਿਹੜਾ ਹੈ ਉੱਥੇ ਮੁਸ਼ਕਲ ਹੋ ਜਾਸੀ। ਤੇ ਉਹਨਾਂ ਨਾਲ ਜਿਹੜਾ ਪਾਰਥਿਵ ਸਰੀਰ ਸੀ ਉਸ ਦਾ ਪੂਰਾ ਜਿਹੜਾ ਹੈ ਅੰਤਿਮ ਸੰਸਕਾਰ ਕੀਤਾ। ਤੇ ਉੱਥੇ ਹੀ ਜਿਹੜਾ ਹੈ ਗੁਰਦੁਆਰਾ ਰਕਾਬਗੰਜ ਜਿਹੜਾ ਹੈ ਦਿੱਲੀ ਵਿੱਚ ਉਹ ਬਣਿਆ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਤੋਂ ਬਾਅਦ ਜਿਹੜਾ ਹੈ ਮਹਿਜ਼ ਉਮਰ 9 ਸਾਲ, ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਜਿਹੜੀ ਸੀ ਉਹ ਸਿਰਫ 9 ਸਾਲ ਸੀ, ਜਿਸ ਵਕਤ ਉਹਨਾਂ ਕੀ ਰਾਜਗੱਦੀ ਜਿਹੜੀ ਹੈ ਸੌਂਪੀ ਗਈ ਔਰ ਰਾਜ ਪਾਟ ਜਿਹੜਾ ਸੌਂਪਿਆ ਗਿਆ ਔਰ ਅੱਗੇ ਇਸ ਚੀਜ਼ ਕੀ ਵਧਾਣੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਕੀ ਜਿਹੜੀ ਹੈ ਸੌਂਪੀ ਗਈ। ਉਸ ਤੋਂ ਬਾਅਦ ਉਹਨਾਂ ਪਰ ਕਾਫੀ ਪ੍ਰੈਸ਼ਰ ਪਾਣੇ ਰਹੇ ਲੋਕ ਜਿਹੜੇ ਸਨ, ਉਸ ਵਕਤ ਦੀ ਜਿਹੜੀ ਹਕੂਮਤ ਸੀ, ਜਿਸ ਤਰ੍ਹਾਂ ਰਾਜੇ ਸੀ, ਜਿਹੜਾ ਰਾਜਾ ਸੀ, ਕਾਫੀ ਉਹਨਾਂ ਕੀ ਮਤਲਬ ਪ੍ਰੈਸ਼ਰਾਈਜ਼ ਕਰਨੇ ਸਨ, ਕਿਉਂਕਿ ਉਹਨਾਂ ਕੋਲ ਨਾ ਕਾਫੀ ਦੂਰ ਦੂਰ ਤੋਂ ਜਿਹੜੀ ਹੈ ਸੰਗਤ ਆਉਣ ਲੱਗੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਚਮਤਕਾਰਾਂ ਦੇ ਬਾਰੇ 'ਚ, ਉਹਨਾਂ ਨੇ ਰੂਹਾਨੀ ਸ਼ਕਤੀਆਂ ਦੇ ਬਾਰੇ ਲੋਕਾਂ ਕੀ ਜਿਸ ਵਕਤ ਪਤਾ ਲੱਗਿਆ ਤੇ ਲੋਕ ਕਾਫੀ ਨਾ ਦੂਰ ਦੂਰ ਤੋਂ ਉਹਨਾਂ ਤੱਕ ਆਉਣ ਲੱਗੇ। ਤੇ ਉਸ ਤੋਂ ਬਾਅਦ ਜਿਹੜਾ ਔਰੰਗਜ਼ੇਬ ਸੀ ਉਸਕੀ ਕਿਧਰੇ ਨਾ ਕਿਧਰੇ ਇੱਕ ਡਰ ਜਿਹਾ ਪੈਦਾ ਹੋਇਆ ਕਿ ਕਿਧਰੇ ਬੜੀ ਤਾਦਾਦ ਵਿੱਚ ਜਿਹੜੀ ਹੈ ਇਸਨੀ ਕੋਈ ਆਪਣੀ ਫੌਜ ਜਿਹੜੀ ਹੈ ਤਿਆਰ ਨਾ ਹੋ ਜਾਏ, ਜਿਹੜੀ ਉਸ ਵਕਤ ਨੇ ਜਿਹੜੇ ਰਾਜੇ ਵਾਸਤੇ ਜਿਹੜੀ ਹੈ ਸਮੱਸਿਆ ਦਾ ਕਾਰਨ ਬਣੇ। ਲੇਕਿਨ ਉਸ ਵਕਤ ਨੇ ਜਿਹੜੇ ਭਾਈ ਤਾਰ ਜਿਸ ਕੀ ਆਖਿਆ ਜਾਣਾ, ਭਾਈ ਤਾਰ ਨੇ ਜਿਹੜੇ ਰਾਜੇ ਸਨ, ਜਿਹੜਾ ਰੋਹਤਕ ਹੋਈ ਆ, ਕਾਂਗੜਾ ਹੋਈ ਆ, ਇਸ ਸਾਈਡ ਨੇ ਜਿਹੜੇ ਏਰੀਏ ਸਨ, ਜੰਗਲੀ ਏਰੀਏ ਜਿਹੜੇ ਸਨ, ਅਨੰਦਪੁਰ ਨੇ ਇਲਾਕੇ ਨੇ ਆਸ-ਪਾਸ ਨੇ ਜਿਹੜੇ ਏਰੀਏ ਸਨ, ਉੱਥੇ ਨੇ ਜਿਹੜੇ ਸਨ ਲੋਕ, ਉਹ ਕਾਫੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ। ਉਹਨਾਂ ਆਖਿਆ ਕਿ ਤੁਸੀਂ ਜਿਹੜਾ ਹੈ ਇਹ ਕਿਲਾ ਅਨੰਦਪੁਰ ਸਾਹਿਬ ਜੀ ਨਾਲ ਖਾਲੀ ਕਰੀ ਛੋੜੋ। ਕਾਫੀ ਉਹਨਾਂ ਕੀ ਪ੍ਰੈਸ਼ਰਾਈਜ਼ ਕੀਤਾ ਗਿਆ, ਕਾਫੀ ਪ੍ਰੈਸ਼ਰਾਈਜ਼ ਕੀਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਕੀ ਕਿ ਉਹ ਜਿਹੜਾ ਹੈ ਅਨੰਦਪੁਰ ਸਾਹਿਬ ਨਾਲ ਜਿਹੜਾ ਕਿਲਾ ਹੈ ਉਹ ਛੋੜੀ ਕੇ ਉੱਥੋਂ ਜਾਵਣ ਠੀਕ।
ਲੇਕਿਨ ਕਾਫੀ ਜਿਸ ਟਾਈਮ ਲੋਕਾਂ ਸਮਝਾਇਆ, ਪਹਿਲੇ ਤਾਂ ਉਹ ਮੰਨੇ ਨਹੀਂ, ਲੇਕਿਨ ਜਿਸ ਵਕਤ ਕਾਫੀ ਲੋਕਾਂ ਨੇ ਉਹਨਾਂ ਕੀ ਸਮਝਾਇਆ ਤੇ ਉਹਨਾਂ ਵੀ ਆਖਿਆ ਕਿ ਚਲੋ ਠੀਕ ਹੈ, ਜੰਗ ਤੋਂ ਬਿਹਤਰ ਹੈ, ਮਾਹੌਲ ਹਾਲਾਤ ਖਰਾਬ ਕਰਨੇ ਤੋਂ ਬਿਹਤਰ ਹੈ, ਕਿਉਂਕਿ ਮਹਾਂਪੁਰਸ਼ ਸਨ, ਆਪਣੀ ਆਪਣੀ ਸੋਚ ਸੀ ਉਹਨਾਂ ਦੀ, ਤੇ ਉਹ ਆਪਣੇ ਸਿੰਘਾਂ ਕੀ ਲਈ, ਆਪਣੇ ਪਰਿਵਾਰ ਕੀ ਲਈ ਉਥੋਂ ਜਿਹੜਾ ਹੈ ਅਨੰਦਪੁਰ ਸਾਹਿਬ ਨੇ ਗੁਰਦੁਆਰੇ ਚੋਂ ਨਿਕਲੀ ਹੈ। ਹਾਲਾਂਕਿ ਉਹਨਾਂ ਇਹ ਅੰਦਾਜ਼ਾ ਉਹਨਾਂ ਕੀ ਪੂਰਾ ਸੀ, ਕਿਉਂਕਿ ਇੱਕ ਦਿਵਯ ਸ਼ਕਤੀ ਸਨ, ਉਹਨਾਂ ਕੀ ਇਹ ਪਤਾ ਸੀ ਕਿ ਉਹਨਾਂ ਪਰ ਹਮਲਾ ਹੋਸੀ ਜ਼ਰੂਰ, ਲੇਕਿਨ ਫਿਰ ਵੀ ਉਹਨਾਂ ਜਿਹੜਾ ਹੈ ਉਹਨਾਂ ਲੋਕਾਂ ਦਾ ਮਾਨ ਰੱਖਿਆ ਔਰ ਉਥੋਂ ਜਿਹੜਾ ਹੈ ਕਿਲਾ ਖਾਲੀ ਕਰੀ ਕੇ ਨਿਕਲੀ ਗਏ ਵਾਪਸ। ਤੇ ਨਿਕਲਣੇ ਤੋਂ ਬਾਅਦ ਜਿਹੜਾ ਹੈ ਉਹ ਪੁੱਜੇ ਸਿਰਸਾ ਨਦੀ ਜਿਹੜੀ ਹੈ ਉਸਨੇ ਕਿਨਾਰੇ, ਜਿੱਥੇ ਉਹਨਾਂ ਦਾ ਪਰਿਵਾਰ ਨਾਲ ਵਿਛੋੜਾ ਹੋਇਆ। ਜਿੱਥੇ ਪਰਿਵਾਰ ਨਾਲ ਵਿਛੋੜਾ ਹੋਇਆ, ਉੱਥੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ, ਉਹ ਆਪਣੀ ਦਾਦੀ ਨਾਲ ਸਨ, ਉਹ ਇੱਕ ਤਰਫ ਹੋਈਏ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤੇ ਉਸ ਤੋਂ ਬਾਅਦ ਉਹਨਾਂ ਨੇ ਬੜੇ ਜਿਹੜੇ ਬੇਟੇ ਸਨ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਇਹ ਚਮਕੌਰ ਨੀ ਗੜੀ ਪੁੱਜੇ, ਉਥੋਂ ਅਲੱਗ ਹੋਈਏ ਬਿਲਕੁਲ। ਜਿਸ ਵਕਤ ਉਥੋਂ ਅਲੱਗ ਹੋਏ ਤੇ ਇਹਨਾਂ ਪਰ ਜਿਸ ਵਕਤ ਹਮਲਾ ਹੋਈ ਆ, ਹਮਲਾ ਹੋਣੇ ਤੋਂ ਬਾਅਦ ਇਹਨਾਂ ਕੀ ਇਹ ਬਿਲਕੁਲ ਅਨੁਮਾਨ ਨਹੀਂ ਸੀ ਕਿ ਇੱਥੇ ਜਾਈ ਕੇ ਅਸਾਂ ਕੀ ਹਮਲਾ ਹੋਸੀ, ਕਿਉਂਕਿ ਜਿਸ ਵਕਤ ਉਹਨਾਂ ਕੀ ਘੇਰਾ ਵੱਜਿਆ ਤੇ ਉਥੋਂ ਨਿਕਲੇ, ਲੇਕਿਨ ਫਿਰ ਵੀ ਜਿਹੜਾ ਹੈ ਉਹਨਾਂ ਪਰ ਜਿਹੜਾ ਹੈ ਹਮਲਾ ਹੋਇਆ। ਤੇ ਉਥੋਂ ਨਿਕਲਣੇ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਨਾਲ ਹੀ 40 ਸਿੰਘ ਜੀ ਸਨ। ਜਿਸ ਵਕਤ ਉਹ ਨਿਕਲੇ ਤੇ ਉਹਨਾਂ ਪਰ ਜਿਹੜਾ ਹੈ ਉਥੇ ਹਮਲਾ ਹੋਇਆ ਔਰ ਉਹਨਾਂ ਆਪਣੇ ਦੋਵਾਂ ਬੇਟਿਆਂ ਦੀ ਜਿਹੜੀ ਹੈ ਉਹ ਸ਼ਹਾਦਤ ਉਥੇ ਹੋਈ। ਜਿਸ ਵਕਤ ਉਥੇ ਉਹਨਾਂ ਨੇ ਸ਼ਹਾਦਤ ਹੋਈ ਤੇ ਉਥੇ ਜਿਸ ਵਕਤ ਬਾਕੀ ਸਿੰਘ ਸਨ ਜਿਹੜੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਕੀ ਆਖਿਆ ਕਿ ਤੁਸੀਂ ਜਿਹੜਾ ਹੈ ਇਥੋਂ ਨਿਕਲੋ, ਤਾਂ ਕਿ ਤੁਸ ਅੱਗੇ ਤੁਸਾਂ ਜਿਹੜੇ ਹਨ ਕੌਮ ਵਾਸਤੇ, ਦੇਸ਼ ਵਾਸਤੇ ਬੜੇ ਕੰਮ ਕਰਨੇ ਹਨ, ਤੇ ਤੁਸੀਂ ਇਥੋਂ ਜਿਹੜਾ ਹੈ ਜਲਦੀ ਨਿਕਲੋ, ਅਸ ਜਿਹੜੇ ਸਿੰਘ ਆ ਇਹ ਪਿਛਲਾ ਮਾਹੌਲ ਜਿਹੜਾ ਹੈ ਸੰਭਾਲੇ ਲੈਸਣਗੇ। ਤੇ ਜਿਸ ਵਕਤ ਉਹ ਚਮਕੌਰ ਨੀ ਗੜੀ ਚੋਂ ਨਿਕਲੇ ਤੇ ਉਹਨਾਂ ਕੀ ਜਿਹੜੇ ਉਹਨਾਂ ਨੇ ਦੁਸ਼ਮਣ ਸਨ, ਜਿਹੜੇ ਉਸ ਵਕਤ ਦੇ ਰਾਜਾ ਜਿਹੜੇ ਸਨ, ਉਹਨਾਂ ਕੀ ਇਹ ਬਿਲਕੁਲ ਅਨੁਮਾਨ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਜਿਹੜੇ ਨੇ ਉੱਥੋਂ ਨਿਕਲੀ ਹੈ। ਉਹਨਾਂ ਇਸੇ ਚੀਜ਼ ਕੀ ਸੋਚੀ ਉਹਨਾਂ ਪਰ ਹਮਲਾ ਕੀਤਾ। ਲੇਕਿਨ ਹੋਇਆ ਇਹ ਕਿ ਉੱਥੇ ਜਿਹੜੇ ਬਾਕੀ ਜਿਹੜੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਸਿੰਘ ਸਨ, ਉਹ ਤਮਾਮ ਸਿੰਘ ਜਿਹੜੇ ਉਹਨਾਂ ਕੀ ਸ਼ਹਾਦਤ ਮਿਲੀ, ਸ਼ਹੀਦ ਹੋਏ। ਤਕਰੀਬਨ 100, 150, 200 ਜਿਹੜਾ ਸਿੰਘ ਸੀ, ਉਹ ਉੱਥੇ ਉਸ ਵਕਤ ਸ਼ਹੀਦ ਹੋਇਆ। ਤੇ ਇਤਨੇ ਵਿੱਚ ਜਿਸ ਵਕਤ ਬੀਬੀ ਦਰਸ਼ਨ ਕੌਰ ਜੀ ਕੀ ਇਹ ਪਤਾ ਚੱਲਿਆ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਹਨ, ਉਹ ਇੱਥੇ ਚਮਕੌਰ ਗੜੀ ਵਿੱਚ, ਚਮਕੌਰ ਨੀ ਗੜੀ ਜਿਸਕੀ ਆਖਿਆ ਜਾਣਾ, ਜਿੱਥੇ ਕੱਚੀ ਗੜੀ ਜਿਹੜਾ ਗੁਰਦੁਆਰਾ ਹੈ, ਇਹ ਵੀ ਉਸਕੀ ਆਖਿਆ ਜਾਣਾ ਜਿਹੜਾ ਉੱਥੇ ਬਣਿਆ ਨਾ। ਤੇ ਗੁਰੂ ਗੋਬਿੰਦ ਸਿੰਘ ਜਿਹੜੇ ਹਨ ਉੱਥੇ ਆਏ ਹਨ ਤੇ ਉਹ ਦਰਸ਼ਨਾਂ ਵਾਸਤੇ ਉੱਥੇ ਗਏ। ਮਾਹੌਲ ਤੇ ਉਹਨਾਂ ਕੀ ਵੀ ਪਤਾ ਸੀ, ਲੇਕਿਨ ਫਿਰ ਵੀ ਇੱਕ ਔਰਤ ਹੋਣੇ ਦੇ ਨਾਤੇ ਉਹਨਾਂ ਇੱਕ ਹਿੰਮਤ ਕੀਤੀ। ਲੇਕਿਨ ਜਿਸ ਵਕਤ ਉਹ ਅੰਦਰ ਗਏ ਤੇ ਉਹਨਾਂ ਦੇਖਿਆ ਕਿ ਤਮਾਮ ਜਿਹੜੀਆਂ ਡੈੱਡ ਬਾਡੀਜ਼ ਪਈ ਨੀ ਸੀਆਂ ਸਿੰਘਾਂ ਨੀਆਂ, ਜਿਹੜੇ ਸ਼ਹਾਦਤ ਜਿਨ੍ਹਾਂ ਕੀ ਮਿਲੀ, ਜਿਹੜੇ ਉੱਥੇ ਸ਼ਹੀਦ ਹੋਏ ਆਪਣੀ ਕੌਮ ਵਾਸਤੇ। ਤੇ ਇੱਕ ਔਰਤ ਹੋਣੇ ਦੇ ਨਾਤੇ ਮੈਂ ਇਸ ਚੀਜ਼ ਪਰ ਜ਼ਿਆਦਾ ਫੋਕਸ ਪਾਣਾ ਚਾਹਨੀ ਹਾਂ ਕਿ ਅੱਜ ਦੀ ਲੇਡੀਜ਼ ਜਿਹੜੀਆਂ ਔਰਤਾਂ ਨੂੰ ਆਖਣੀ ਹੈ ਕਿ ਅਸਾਂ ਕੋਲੋਂ ਇਹ ਕੰਮ ਨਹੀਂ ਹੋ ਸਕਣਾ। ਦੇਖੋ, ਬੀਬੀ ਦਰਸ਼ਨ ਕੌਰ ਵੀ ਇੱਕ ਔਰਤ ਸਨ। ਇਤਨੇ ਸਿੰਘਾਂ ਨੇ ਡੈੱਡ ਬਾਡੀ, ਅੱਜ ਇੱਕ ਡੈੱਡ ਬਾਡੀ ਜਿਹੜੀ ਹੈ ਸੰਭਾਲਣੀ, ਜਿਹੜਾ ਇੱਕ ਪਾਰਥਿਵ ਸ਼ਰੀਰ ਹੋਣਾ, ਉਸਕੀ ਸੰਭਾਲਣਾ, ਉਸਨਾ ਪੂਰੀ ਤਰ੍ਹਾਂ ਨਾਲ ਪਾਲਨ ਕਰੀ ਕੇ ਉਸਨਾ ਲਾਸਟ ਸੰਸਕਾਰ ਕਰਨਾ ਬਹੁਤ ਮੁਸ਼ਕਿਲ ਹੋਣਾ। ਔਰ ਜਿੱਥੇ 100, 150, 200 ਜਿਹੜੀ ਡੈੱਡ ਬਾਡੀ ਸਨ, ਸੋਚੋ ਬੀਬੀ ਦਰਸ਼ਨ ਕੌਰ ਹੋਣਾ ਉਹ ਡੈੱਡ ਬਾਡੀਆਂ ਕਿਸ ਤਰ੍ਹਾਂ ਸਮੇਟੀਆਂ ਹੋਸਨ। ਉਹਨਾਂ ਸਾਰਿਆਂ ਕੀ ਸਮੇਟਿਆ ਔਰ ਉਹਨਾਂ ਦਾ ਇੱਕ ਸਾਮੂਹਿਕ ਜਿਹੜਾ ਹੈ ਸੰਸਕਾਰ ਉਹ ਕੀਤਾ।
ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਹਨ, ਉਹ ਮਾਛੀਵਾੜੇ ਨੇ ਜੰਗਲਾਂ ਵਿੱਚ ਹੋਣੇ ਹੋਣੇ ਆਣੀ ਕੇ ਪੁੱਜੇ ਜਿਹੜੇ ਹਨ ਕਿਧਰ? ਦਮਦਮਾ ਸਾਹਿਬ, ਜਿੱਥੇ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਜੀ ਹਨ ਜਿਹੜੇ ਪੰਜਾਬ ਵਿੱਚ ਹਨ। ਦਮਦਮਾ ਸਾਹਿਬ ਗੁਰਦੁਆਰਾ ਜਿਹੜਾ ਹੈ ਪੰਜਾਬ ਵਿੱਚ ਹੈ, ਉੱਥੇ ਆਣੀ ਉਹਨਾਂ ਆਪਣਾ ਕਮਰ ਕੱਸਾ ਉਤਾਰਿਆ, ਕਿਉਂਕਿ ਮਾਹੌਲ ਜਿਹੜਾ ਹੈ ਥੋੜਾ ਸ਼ਾਂਤ ਸੀ, ਨਾਰਮਲ ਹੋਇਆ ਨਾ ਸੀ, ਤੇ ਉਹਨਾਂ ਉੱਥੇ ਬੈਠੀ ਕੇ ਦਰਬਾਰ ਲਗਾਇਆ। ਉੱਥੇ ਜੰਗਲਾ ਜਿਹੜਾ ਦਮਦਮਾ ਸਾਹਿਬ ਨਾਲ ਜਿਹੜਾ ਗੁਰਦੁਆਰਾ ਹੈ, ਉੱਥੇ ਬੈਠੀ ਕੇ ਉਹਨਾਂ ਆਪਣਾ ਜਿਹੜਾ ਹੈ ਦਰਬਾਰ ਲਗਾਇਆ। ਤੇ ਦਮਦਮਾ ਸਾਹਿਬ ਪੁੱਜਣ ਤੋਂ ਬਾਅਦ ਹਾਲਾਤ ਬਿਲਕੁਲ ਨਾਰਮਲ ਹੋਏ। ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਮਿਸਿਸ ਸਨ, ਉਹਨਾਂ ਨੇ ਘਰ ਵਾਲੇ ਸਨ ਬੀਬੀ ਸੁੰਦਰ ਕੌਰ ਜੀ, ਉਹ ਆਏ। ਉਹਨਾਂ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਲਾ ਕੇ ਬੈਠੇ ਨੇ, ਸਾਰੇ ਬੈਠੇ ਨੇ, ਲੇਕਿਨ ਉਹਨਾਂ ਕੀ ਆਪਣੇ ਉਹ ਚਾਰ ਪੁੱਤਰ, ਚਾਰ ਸਾਹਿਬਜ਼ਾਦੇ ਜਿਹੜੇ ਹਨ, ਉਹ ਉਹਨਾਂ ਕੀ ਨਜ਼ਰ ਨਹੀਂ ਆਏ। ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਜਵਾਬ ਦਿੱਤਾ, ਉਹ ਸੁਣੀ ਕੇ ਅਗਰ ਅਸ ਲੋਕ ਅੱਜ ਨੇ ਦੌਰ ਵਿੱਚ ਇਤਨੇ ਭਾਵੁਕ ਹੋਣੇ ਆ, ਅਸਾਂ ਨੇ ਮਤਲਬ ਰੋਂਗਟੇ ਪੂਰੇ ਸ਼ਰੀਰ ਨੇ ਖੜੇ ਹੋ ਜਾਣੇ, ਤੇ ਸੋਚੋ ਉਸ ਮਾਂ ਪਰ ਕਿਆ ਬੀਤੀ ਹੋਸੀ ਜਿਸ ਵਕਤ ਉਹਨਾਂ ਕੀ ਇਹ ਜਵਾਬ ਮਿਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਦਿੱਤਾ, "ਇਨ Putran Ke ਸੀਸ ਤੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਿਤ ਕਈ ਹਜ਼ਾਰ।" ਕਿ ਮੈਂ ਇਹ ਜਿਹੜੇ ਮੇਰੇ ਸੰਗਤ ਤੱਕਨੇ ਪਏ ਹੋ ਤੁਸ, ਇਹ ਜਿਹੜੇ ਬਚੇ ਹਨ, ਇਹ ਜਿਹੜੇ ਜੀਵਿਤ ਬਚੇ ਹਨ, ਬਾਕੀ ਜਿਹੜੇ ਲੋਕ ਹਨ, ਇਹਨਾਂ ਵਾਸਤੇ ਅਗਰ ਮੈਂ ਆਪਣੇ ਚਾਰ ਪੁੱਤਰਾਂ ਨੀ ਸ਼ਹਾਦਤ ਦਿੱਤੀ ਤਾਂ ਕੋਈ ਬੜੀ ਗੱਲ ਨਹੀਂ। ਚਾਰ ਮੁਏ ਤੋ ਕਿਆ ਹੁਆ, ਜੀਵਿਤ ਲੱਖ ਹਜ਼ਾਰ। ਕਿ ਅਗਰ ਚਾਰ ਗਏ, ਉਹਨਾਂ ਚਾਰਾਂ ਨੇ ਬਦਲੇ ਅਗਰ ਲੱਖ ਔਰ ਹਜ਼ਾਰ ਜੀਵਿਤ ਹਨ ਤੇ ਮੇਰੇ ਕੀ ਕੋਈ ਫਰਕ ਨਹੀਂ ਪੈਣਾ। ਤੇ ਇਹ ਸੀ ਉਹਨਾਂ ਮਹਾਂਪੁਰਸ਼ਾਂ ਦੀ ਗਾਥਾ, ਜਿਹੜੀ ਮੈਂ ਆਪਣੀ ਸੋਚ ਨਾਲ, ਕੁਝ ਇਤਿਹਾਸਕਾਰਾਂ ਨਾਲ, ਸਾਡੇ ਪੂੰਛ ਨੇ ਜਿਹੜੇ ਸਿੰਘ ਹਨ, ਉਹਨਾਂ ਕੋਲੋਂ ਜਾਣੀ ਸਮਝੀ ਕੇ ਤੁਸਾਂ ਨੇ ਅੱਗੇ ਪੇਸ਼ ਕੀਤੀ। ਛੋਟੀ ਜੀ ਇੱਕ ਪ੍ਰੈਜੈਂਟੇਸ਼ਨ ਹੈ। ਵੀਡੀਓ ਬਣਾਣੇ ਦਾ ਸਿਰਫ ਇੱਕ ਮਕਸਦ ਹੈ ਕਿ ਅੱਜ ਕੱਲ੍ਹ ਨਾ ਜਿਹੜਾ ਯੂਥ ਹੈ, ਜਿਹੜਾ ਨਸ਼ੇ ਦਰ ਜਾਣਾ ਪਿਆ, ਜਿਹੜੀ ਆਪਣੀ ਸੋਚ ਦਰ ਜਾਣਾ ਪਿਆ, ਜਿਸਕੀ ਪੇਰੈਂਟਸ ਨੀ ਕੋਈ ਟੈਨਸ਼ਨ ਨਹੀਂ ਹੈ, ਪੇਰੈਂਟਸ ਨੇ ਰੋਟੀ ਖਾਧੀ, ਪੇਰੈਂਟਸ ਘਰ ਵੇਟ ਕਰਨੇ ਪਏ, ਆਣਾ ਨਹੀਂ ਆਣਾ, ਮੌਜ ਮਸਤੀ ਜਨ। ਇਹ ਖਾਸ ਕਰਕੇ ਉਹਨਾਂ ਵਾਸਤੇ ਕਿ ਉਹ ਵੀ ਸਾਹਿਬਜ਼ਾਦੇ ਸਨ, ਜਿਨ੍ਹਾਂ ਦੀ ਮਹਿਜ਼ ਉਮਰ ਸੀ 7 ਸਾਲ ਤੇ 9 ਸਾਲ, ਜਿਹੜੇ ਮਾਤਾ ਗੁਜਰ ਕੌਰ ਨਾਲ ਜਿਹੜੇ ਸ਼ਹੀਦ ਹੋਏ, ਉਹਨਾਂ ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਆਪਣੀ ਸ਼ਹਾਦਤ ਦੇਣਾ ਜ਼ਰੂਰੀ ਸਮਝਿਆ, ਲੇਕਿਨ ਆਪਣੇ ਧਰਮ ਪਰੋਂ ਭਟਕਣਾ ਜ਼ਰੂਰੀ ਨਹੀਂ ਸਮਝਿਆ। ਮੇਰੇ ਜਿਹੜੇ ਭੈਣ ਭਰਾ ਆਪਣੇ ਧਰਮ ਤੋਂ ਭਟਕੇ ਨੇ ਹਨ, ਅਧਰਮੀ ਹੋਏ ਨੇ ਹਨ, ਜਿਨ੍ਹਾਂ ਕੀ ਮੰਦਿਰ, ਮਸਜਿਦ, ਗੁਰਦੁਆਰਾ ਨੇ ਬਾਰੇ ਚ ਕੁਝ ਪਤਾ ਨਹੀਂ ਹੈ, ਉਹ ਜਿਹੜਾ ਹੈ ਆਪਣੇ ਪੂਰਵਜਾਂ ਨੇ ਜਿਹੜੀ ਪਿਛਲੀ ਹਿਸਟਰੀ ਚੈੱਕ ਕਰੋ, ਉਹਨਾਂ ਹਿਸਟਰੀਆਂ ਕੀ ਚੈੱਕ ਕਰੋ ਔਰ ਸੋਚੋ ਕਿ ਅਸ ਲੋਕ ਕੁੱਥੇ ਆ ਔਰ ਉਹ ਲੋਕ ਕੁੱਥੇ ਸਨ। ਇਹ ਉਹਨਾਂ ਹਿਸਟਰੀਆਂ, ਇਹ ਇਤਿਹਾਸ ਜਿਹੜੇ ਰਚੇ, ਇਹ ਅੱਜ ਕੱਲ੍ਹ ਨੇ ਅਸਾਂ ਨੇ ਯੂਥ ਵਾਸਤੇ ਰਚੇ, ਕਿਉਂਕਿ ਉਹਨਾਂ ਕੀ ਪਤਾ ਸੀ ਕਿ ਆਨੇ ਵਾਲੇ ਸਮੇਂ ਜਿਹੜੀ ਅਸਾਂ ਨੇ ਇਹ ਇਤਿਹਾਸ ਜਿਹੜਾ ਹੈ ਦੁਹਰਾਇਆ ਜਾਸੀ ਤੇ ਸ਼ਾਇਦ ਵਿਗੜਿਆ ਨਾ ਜਿਹੜਾ ਯੂਥ ਹੈ ਉਹ ਸ਼ਾਇਦ ਸੁਧਰੀ ਸਕੇ, ਉਹ ਸਹੀ ਰਸਤੇ ਪਰ ਲੱਗੀ ਸਕੇ। ਔਰ ਮੇਰੀ ਸਾਰੀ ਉਸ ਯੂਥ ਕੀ, ਤਮਾਮ ਯੂਥ ਕੀ ਇਹ ਹੱਥ ਜੋੜੀ ਕੇ ਬੇਨਤੀ ਹੈ ਮੇਰੀ ਕਿ ਇਸ ਤਰ੍ਹਾਂ ਨੇ ਕੰਮ ਕਰੋ ਜਿੱਥੇ ਤੁਸਾਂ ਨੇ ਪੇਰੈਂਟਸ ਨਾ ਨਾਂ, ਤੁਸਾਂ ਨੇ ਮਾਂ ਪਿਓ ਨਾ ਨਾਂ, ਤੁਸਾਂ ਨੇ ਕੌਮ ਨਾ ਨਾਂ, ਤੁਸਾਂ ਨੇ ਦੇਸ਼ ਨਾ ਨਾਂ ਜਿਹੜਾ ਹੈ ਨਾ, ਉਹ ਉੱਚਾ ਹੋਵੇ। ਕੋਈ ਵੀ ਗਰਵ ਨਾਲ ਆਖੇ ਕਿ ਫਲਾਣੇ ਨਾ ਬੇਟਾ ਹੈ, ਫਲਾਣੇ ਦੇਸ਼ ਨਾ ਰਹਿਣੇ ਵਾਲਾ ਹੈ। ਐਸੇ ਕੰਮ ਕਰੋ ਕਿ ਤੁਸਾਂ ਕੀ ਵੀ ਅੱਗੇ ਯਾਦ ਕੀਤਾ ਜਾਏ। ਨਸ਼ਿਆਂ ਵਿੱਚ, ਲੋਫਰੀਆਂ ਵਿੱਚ ਕੁਛ ਨਹੀਂ ਰੱਖਿਆ ਨਾ। ਤੇ ਇਹ ਸਪੈਸ਼ਲ ਵੀਡੀਓ ਸੀ ਜਿਹੜੇ ਅਸਾਂ ਨੇ ਸ਼ਹੀਦੀ ਦਿਹਾੜੇ ਅੱਗੇ ਮਨਾਏ ਜਾਸਣਗੇ ਅਸਾਂ ਨੇ ਸਿੱਖ ਕੌਮ ਨੇ, ਸਿੱਖ ਭੈਣ ਭਰਾਵਾਂ ਨੇ। ਸਿਰਫ ਸਿੱਖ ਕੌਮ ਕਿਉਂ ਮਨਾਏ ਸ਼ਹੀਦੀ ਦਿਹਾੜੇ? ਅਸ ਸਾਰੇ ਸਨਾਤਨੀ, ਕਿਆ ਅਸ ਹਿੰਦੂ, ਮੁਸਲਿਮ, ਸਿੱਖ, ਈਸਾਈ ਨਾ ਜਿਹੜਾ ਨਾਰਾ ਦੇਨੇ ਆ, ਕਿਆ ਅਸ ਸਾਡੇ ਸ਼ਹੀਦੀ ਦਿਵਸ ਨਹੀਂ ਮਨਾਈ ਸਕਨੇ? ਇਹ ਅਸਾਂ ਲੋਕਾਂ ਵਾਸਤੇ ਕੁਰਬਾਨੀਆਂ ਹੋਈਆਂ, ਉਹਨਾਂ ਸ਼ਹਾਦਤਾਂ ਦਿੱਤੀਆਂ, ਅਸ ਲੋਕ ਅੱਜ ਜ਼ਿੰਦੇ ਆ ਤੁਸਾਂ ਨੇ ਸਾਹਮਣੇ ਗੱਲਾਂ ਕਰਨੇ ਵਾਸਤੇ। ਇਸ ਵਾਸਤੇ ਆਓ ਸਾਰੇ ਰਲੀ ਮਿਲੀ ਬਿਨਾਂ ਕਿਸੇ ਮਜ਼ਹਬੀ ਭੇਦਭਾਵ ਨੇ ਸਾਰੇ ਪਿਆਰ ਨਾਲ ਮਿਲੀ ਕੇ ਇਹ ਸ਼ਹੀਦੀ ਦਿਹਾੜੇ ਜਿਹੜੇ ਹਨ ਸਿੱਖ ਕੌਮ ਨਾਲ ਮਿਲੀ ਕੇ ਅਸ ਵੀ ਮਨਾਵਾਂ ਔਰ ਉਹਨਾਂ ਆਪਣੇ ਪੂਰਵਜਾਂ ਕੀ ਯਾਦ ਕਰਾਂ ਜਿਨ੍ਹਾਂ ਅਸਾਂ ਪਿੱਛੇ ਕੁਰਬਾਨੀ ਦਿੱਤੀ। ਧੰਨਵਾਦ।